ਅੱਜ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਜੀ ਦੇ ਸਮੂਹ ਸ਼ਹੀਦ, ਜਿਨ੍ਹਾਂ ਨੇ ਨਰੈਣੂ ਕੋੜਮੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਸੁਚਾਰੂ ਪ੍ਰਬੰਧ ਵਾਸਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਸ਼ਹੀਦੇ ਜਾਮ ਪੀਤਾ ਤੇ ਗੁਰੂ ਪੰਥ ਨੂੰ ਸੁਚੱਜਾ ਪ੍ਰਬੰਧ ਬਖਸ਼ਿਆ। ਆਪਣੇ ਖੂਨ ਨਾਲ ਉਸ ਗੰਦਗੀ ਨੂੰ ਸਾਫ਼ ਕੀਤਾ ਜਿਹੜੀ ਨਰੈਣੂ ਕੋੜਮੇ ਨੇ ਪਾਈ ਹੋਈ ਸੀ। ਉਹਨਾਂ ਦੀ ਚਿਖਾ ਤੇ ਖਲੋ ਕੇ ਸਾਡੇ ਵੱਡਪੁਰਖਿਆਂ ਨੇ, ਭਾਈ ਕਰਤਾਰ ਸਿੰਘ ਝੱਬਰ, ਤੇਜਾ ਸਿੰਘ ਭੁੱਚਰ ਵਰਗੇ ਹੋਰ ਵਿਦਵਾਨ ਸੱਜਣ, ਜਿਨ੍ਹਾਂ ਨੇ ਗੱਲ ਕਹੀ ਸੀ, ਭਾਈ ਲਛਮਣ ਸਿਆਂ, ਤੇਰੀ ਚਿਖਾ ਤੇ ਖਲੋ ਕੇ ਪ੍ਰਣ ਕਰਦੇ ਆਂ, ਅਸੀਂ ਏਕਤਾ ਦਾ ਪੱਲਾ ਨਾ ਛੱਡਦੇ ਹੋਏ ਗੁਰੂ ਘਰ ਦੇ ਪ੍ਰਬੰਧ ਵਿੱਚ ਕਦੇ ਵੀ ਨਰੈਣੂ ਕੋੜਮਾ ਸੋਚ ਨੂੰ ਦਖਲ ਨਹੀਂ ਦੇਣ ਦਿਆਂਗੇ। ਅਜੋਕੇ ਸਮੇਂ 'ਚ ਨਰੈਣੂ ਸੋਚ ਨੂੰ ਵੇਖਦਿਆਂ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਹਰ ਸਾਲ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮਾਗਮ ਕਰਦੇ ਸਾਂ, ਕਦੀ ਉਹਨਾਂ ਦੇ ਨਗਰ ਜਾਂ ਹੋਰ ਕਿਧਰੇ, ਪਰ ਇਸ ਵਾਰੀ ਫੁਰਨਾ ਸਤਿਗੁਰ ਨੇ ਬਖਸ਼ਿਆ, ਕਿਉਂ ਨਾ ਹੋਵੇ ਚਿਖਾ ਤੇ ਕਹੀ ਹੋਈ ਗੱਲ ਨੂੰ ਯਾਦ ਕਰਕੇ ਉਸ ਨੂੰ ਪੰਥਕ ਏਕਤਾ ਦੀ ਅਰਦਾਸ ਬਣਾ ਲਿਆ ਜਾਏ। ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਥ ਦੀ ਏਕਤਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਅੱਜ ਪੰਥ ਦੇ ਰੂਪ ਵਿੱਚ ਹੀ ਅਰਦਾਸ ਕਰਕੇ ਆਏ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਮੰਗ ਕੇ ਆਏ ਹਾਂ, ਸਤਿਗੁਰੂ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ, ਨਿਮਰਤਾ, ਮਿਠਾਸ ਬਖਸ਼ਿਓ, ਸੰਤੋਖੀ ਦਾਨੀ ਸੁਭਾਅ ਬਖਸ਼ਿਓ, ਤਾਂ ਕਿ ਸਿੱਖ ਸਿੱਖ ਪੇ ਵਾਰਤ ਜਾਨ, ਹੈ ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ, ਇਸ ਗੱਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ ਕਿ ਸਿੱਖ ਇੱਕ ਦੂਜੇ ਲਈ ਨਿਛਾਵਰ ਹੁੰਦਾ ਹੈ, ਇੱਕ ਦੂਜੇ ਦੇ ਖਿਲਾਫ ਨਹੀਂ ਕਦੇ ਭੁਗਤਦਾ। ਉਸ ਗੱਲ ਨੂੰ ਮੁੱਖ ਰੱਖਦਿਆਂ ਅਰਦਾਸ ਕੀਤੀ ਗਈ ਤੇ ਜਿਹੜੇ ਸਾਡੇ ਪੰਥ ਦਰਦੀ, ਮੈਂ ਨਾਮ ਲੈਣ ਲੱਗਾਂਗਾ, ਕੁਝ ਛੁੱਟ ਜਾਣਗੇ, ਕੁਝ ਲਿਖੇ ਜਾਣਗੇ, ਪਰ ਪ੍ਰੈਸ ਨੂੰ ਲਿਖ ਕੇ ਜ਼ਰੂਰ ਦੇ ਦਿਆਂਗੇ, ਲਿਸਟ ਦੇ ਦਿਆਂਗੇ। ਕੋਈ ਵੀਰ ਵਿਅਕਤੀਗਤ ਤੌਰ ਤੇ ਆਇਆ, ਕੋਈ ਪੰਥਕ ਰੂਪ ਵਿੱਚ ਜਥੇਬੰਦੀ ਨਾਲ ਲੈ ਕੇ ਆਇਆ, ਉਹਨਾਂ ਸਾਰਿਆਂ ਲਈ ਅਰਦਾਸ ਹੈ ਜਿਨ੍ਹਾਂ ਨੇ ਅੱਜ ਏਕਤਾ ਦਾ ਹੁੰਗਾਰਾ ਭਰਦਿਆਂ ਪਹਿਲੀ ਅੱਜ ਅਰਦਾਸ ਹੋਈ ਸ਼ਹੀਦਾਂ ਦੀ ਯਾਦ 'ਚ ਤੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ। ਉਹਨਾਂ ਨੇ ਆਪਣੇ ਕੱਦ ਨਹੀਂ ਵੇਖੇ, ਉਹਨਾਂ ਪੰਥ ਵੇਖਿਆ ਹੈ। ਉਹਨਾਂ ਅਹੁਦੇ ਨਹੀਂ ਵੇਖੇ, ਉਹਨਾਂ ਗੋਲਕਾਂ ਨਹੀਂ ਵੇਖੀਆਂ, ਚੌਧਰਾਂ ਨਹੀਂ ਵੇਖੀਆਂ, ਆਪਣੇ ਆਪ ਨੂੰ ਛੱਡ ਕੇ ਅੱਜ ਗੁਰੂ ਪੰਥ ਲਈ ਅਰਦਾਸ ਵਿੱਚ ਸ਼ਾਮਲ ਹੋਏ ਆ। ਤੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਹੁੰਗਾਰੇ ਭਰੇ, ਹਾਜ਼ਰੀ ਭਰੀ, ਉਹਨਾਂ ਲਈ ਵੀ ਮੈਂ ਅਰਦਾਸ ਕਰਦਾ ਹਾਂ, ਸਤਿਗੁਰੂ ਸਾਡੀ ਆਖਰੀ ਦਮ ਤੇ ਆਖਰੀ ਸਾਹ ਤੱਕ ਨਿਭ ਜਾਏ। ਔਰ ਆਇਆਂ ਨੂੰ ਧੰਨਵਾਦ ਵੀ ਆਖਦਾ ਹਾਂ। ਇੱਕ ਇੱਕ ਉਹਨਾਂ ਦਾ ਕਦਮ ਸਾਡੇ ਸਿਰ ਮੱਥੇ। ਔਰ ਅਰਦਾਸ ਤੋਂ ਬਾਅਦ ਐਲਾਨ ਕਰਦਾ ਹਾਂ ਕਿ ਅਸੀਂ ਜਿਹੜੇ ਭਰਾਵਾਂ ਤੱਕ ਪਹੁੰਚ ਨਹੀਂ ਸਕੇ, ਹੁਣ ਅਸੀਂ ਆਪਣੀਆਂ ਉਹ ਕਮਰ ਕੱਸੇ ਕਰਕੇ ਉਹਨਾਂ ਤੱਕ ਅਸੀਂ ਇਹ ਡੋਰ ਟੂ ਡੋਰ ਪੰਥਕ ਏਕਤਾ ਵਾਸਤੇ ਸੁਨੇਹਾ ਲੈ ਕੇ ਜਾਵਾਂਗੇ। ਔਰ ਉਹਨਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ, ਏਕਤਾ ਵਾਸਤੇ ਸੀਟਾਂ ਦੀ ਵੰਡ ਜਿਹੜੀ ਸਾਡੇ ਲਈ ਸਿਆਪਾ ਬਣਦੀ ਹੈ, ਅਸੀਂ ਸੀਟਾਂ ਨਹੀਂ ਪੰਥ ਤੋਂ ਮੰਗਾਂਗੇ ਵੀ ਸਾਡੇ ਬੰਦਿਆਂ ਨੂੰ ਇੰਨੀਆਂ ਸੀਟਾਂ ਛੱਡ ਦਿਓ, ਅਸੀਂ ਪੰਥ ਨੂੰ ਸੀਟਾਂ ਛੱਡੀਆਂ। ਏਕਤਾ ਵਾਸਤੇ ਪੰਥ ਨੂੰ ਇਹ ਵੀ ਬੇਨਤੀ ਕਰਾਂਗੇ, ਪੰਥ ਜੀ, ਅਸੀਂ ਤੁਹਾਡੇ ਕੋਲ ਕਦੇ ਅਹੁਦਾ ਨਹੀਂ ਮੰਗਾਂਗੇ, ਸਾਨੂੰ ਅਹੁਦੇਦਾਰ ਬਣਾ ਦਿਓ। ਅਹੁਦਾ ਵੀ ਪੰਥ ਦੀ ਝੋਲੀ 'ਚ ਪਾਇਆ, ਬਸ ਤੁਹਾਡੀ ਏਕਤਾ ਚਾਹੁੰਦੇ ਆਂ। ਗੋਲਕਾਂ, ਚੌਧਰਾਂ, ਇਹ ਸਾਡੇ ਪੈਰਾਂ ਦੀ ਬੇੜੀ ਜਾਂ ਸਾਡੀ ਮੁਥਾਜੀ ਨਹੀਂ ਹੋਣਗੀਆਂ। ਇਹ ਤੁਹਾਡੇ ਨਾਲ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਬਾਹਰ ਖਲੋ ਕੇ ਇਹ ਬਚਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ।
ਬਹੁਤ ਸ਼ੁਕਰੀਆ ਕਿ ਉਹਨਾਂ ਦੇ ਤਖਤ ਤੇ ਅਰਦਾਸ ਬੇਨਤੀ ਹੋਈ ਹੈ ਪੂਰੇ ਸਿੱਖ ਪੰਥ ਦੀ ਏਕਤਾ ਲਈ। ਇਹ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਸ਼ਲਾਘਾਯੋਗ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਹੈ, ਸੱਚੇ ਪਾਤਸ਼ਾਹ, ਕਿ ਤੂੰ ਇਸ ਜਿਹੜੀ ਅਰਦਾਸ ਹੋਈ ਤੇਰੇ ਦਰ ਤੇ, ਤੁਸੀਂ ਕਬੂਲ ਕਰਿਓ ਤੇ ਸਾਰੇ ਪੰਥ ਨੂੰ ਇਕੱਠਾ ਕਰਿਓ। ਤੇ ਇਹ ਜੋ ਸਾਡੀਆਂ ਜਿੰਨੀਆਂ ਵੀ ਸਮੱਸਿਆ ਧਾਰਮਿਕ ਹੋਣ, ਰਾਜਨੀਤਿਕ ਹੋਣ, ਸਮਾਜਿਕ ਹੋਣ, ਇਹ ਸਾਰੀਆਂ ਸਾਡੀ ਏਕਤਾ 'ਚ ਹੀ ਜਾ ਕੇ ਹੱਲ ਹੋਣੀਆਂ। ਇਸ ਕਰਕੇ ਅਸੀਂ ਉਹਦੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਤੁਸੀਂ ਸਾਰਿਆਂ ਦੇ ਸਾਡੇ ਮਨ 'ਚ ਜੋ ਵੀ ਈਰਖਾ ਨਫ਼ਰਤ ਹੈ ਦੂਜਿਆਂ ਵਾਸਤੇ, ਉਹ ਤੁਸੀਂ ਦੂਰ ਕਰੋ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਚੱਲ ਸਕੀਏ ਤੇ ਇਹ ਜੋ ਤੁਹਾਡਾ ਪੰਥ ਹੈ, ਇਹ ਚੜ੍ਹਦੀ ਕਲਾ ਜਾ ਸਕੇ।
ਇੱਕ ਸਮਾਂ ਸੀ ਉਸ ਅੰਮ੍ਰਿਤਸਰ ਐਲਾਨਨਾਮੇ ਤੋਂ ਭੱਜ ਜਾਂਦੇ ਆ। ਕੀ ਲੱਗਦਾ, ਅੱਜ ਦੀ ਪੰਥਕ ਇਕੱਤਰਤਾ, ਗੁਰੂ ਸਾਹਿਬ ਅੱਗੇ ਅਰਜ਼ੋਈ ਕੀਤੀ ਆ, ਅਰਦਾਸ ਬੇਨਤੀ ਕੀਤੀ ਆ, ਕੀ ਰਾਜਨੀਤਿਕ ਸਫ਼ਰ, ਪੰਥਕ ਸਫ਼ਰ ਇਕੱਠੇ ਚੱਲਣਗੇ?
ਇਹ ਜੀ ਗੁਰੂ ਮਹਾਰਾਜ ਨੇ ਸਾਨੂੰ ਰਾਜਨੀਤਿਕ ਤੇ ਪੰਥਕ ਇਕੱਠਾ ਹੀ ਰੱਖਿਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਦਿੱਤਾ, ਉਹ ਸਾਂਝਾ ਹੈ, ਇਕੱਠਾ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਵੀ ਇਨਸਾਨ ਹੈ, ਉਹਦੀਆਂ ਜੋ ਸਮਾਜਿਕ ਲੋੜਾਂ, ਧਾਰਮਿਕ ਲੋੜਾਂ, ਉਹ ਸਾਰੀਆਂ ਇਕੱਠੀਆਂ ਹੀ ਚੱਲਦੀਆਂ। ਤੇ ਇਸ ਕਰਕੇ ਆਪਣੇ ਜਿਹੜੇ ਮਸਲੇ ਆ, ਉਹ ਆਰਥਿਕ ਆ, ਰੋਟੀ ਦਾ, ਧਾਰਮਿਕ ਆ, ਦੂਜਾ ਵਾ ਸਮਾਜਿਕ ਆ, ਰਾਜਨੀਤਿਕ ਆ, ਉਹ ਸਾਰੇ ਜਿਹੜੇ ਇਕੱਠੇ ਹੀ ਆ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਵੀ ਹੋਣ ਦੀ ਲੋੜ ਆ ਤੇ ਇਕੱਠੇ ਹੋਵਾਂਗੇ ਤੇ ਤਾਂ ਹੀ ਅਸੀਂ ਸਫਲ ਹੋ ਸਕਾਂਗੇ। ਜੋ ਸਾਨੂੰ ਮਾਰ ਪੈ ਰਹੀ ਆ, ਅੱਜ ਸਾਨੂੰ ਹਕੂਮਤਾਂ ਲੁੱਟ ਰਹੀਆਂ, ਕੁੱਟ ਰਹੀਆਂ, ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ ਸੁੱਟ ਰਹੀਆਂ, ਜਾਂ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਉਹਦੇ 'ਚ ਇਹੋ ਹੀ ਕਾਰਨ ਹੈ ਕਿ ਸਾਡੀ ਜਿਹੜੀ ਫੁੱਟ ਹੀ ਸਾਡੀ ਜ਼ਿੰਮੇਵਾਰ ਹੈ। ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਜੋ ਅਸੀਂ ਅੱਜ ਸ਼ੁਰੂਆਤ ਕੀਤੀ ਹੈ ਕਿ ਇਹਨੂੰ ਫਲ ਲਾਉਣ ਤੇ ਅਸੀਂ ਸਾਰੇ ਜਣੇ ਇੱਕ ਹੋ ਸਕੀਏ।
ਇਹਦੇ 'ਚ ਐਸਜੀਪੀਸੀ ਚੋਣਾਂ ਮੇਨ ਫੋਕਸ ਹੋਣਗੀਆਂ ਜਾਂ ਨਾਲ ਨਾਲ 2027 ਵੀ ਫੋਕਸ ਹੋਊਗਾ ਜਿਹੜੇ ਪੰਜਾਬ ਦੇ ਆ?
ਨਹੀਂ, ਇਹ ਜੀ ਕਿ ਜੇ ਉਹ ਸਾਡੀ ਪੰਜਾਬ ਦੀਆਂ ਲੋੜਾਂ ਵਾ, ਧਾਰਮਿਕ ਲੋੜਾਂ ਵਾ, ਸਮਾਜਿਕ ਲੋੜਾਂ ਵਾ, ਆਰਥਿਕ ਲੋੜਾਂ ਵਾ, ਰਾਜਨੀਤਿਕ ਲੋੜਾਂ, ਉਹ ਸਾਰੀਆਂ ਜੋ ਸਾਡਾ, ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤਾਂ ਸਾਰੀਆਂ ਪੂਰੀਆਂ ਹੋ ਸਕਦੀਆਂ। ਉਹ ਚਾਹੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ, ਚਾਹੇ ਕੋਈ ਹੋਰ ਇਲੈਕਸ਼ਨ ਹੋਵੇ, ਚਾਹੇ ਕੋਈ ਰਾਜਨੀਤਿਕ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਚੱਲਦੀਆਂ। ਜੇ ਅਸੀਂ ਇੱਕ ਹੋ ਜਾਈਏ ਤੇ ਮੇਰਾ ਖਿਆਲ ਅਸੀਂ ਉਹ ਸਫਲ ਹੋਵਾਂਗੇ।
ਸ਼ੇਰੇ ਪੰਜਾਬ ਦਲ, ਅਕਾਲੀ ਦਲ ਅੰਮ੍ਰਿਤਸਰ ਤੇ ਨਵਾਂ ਤੁਹਾਡਾ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਦੇ ਆ, 2027 ਦੇ ਵਿੱਚ ਪੰਜਾਬ ਵੇਖ ਸਕਦਾ ਇਕੱਠਿਆਂ ਨੂੰ, ਸਾਰਿਆਂ ਨੂੰ, ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ?
ਇੱਕ ਏਜੰਡੇ ਥੱਲੇ ਚੋਣਾਂ ਲੜ ਸਕਦਾ ਜੀ?
ਅਸੀਂ ਤੇ ਗੁਰੂ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਨ ਵਾਸਤੇ ਆਏ ਹਾਂ ਕਿ ਗੁਰੂ ਸਾਨੂੰ ਸਾਰਿਆਂ ਨੂੰ ਇੱਕ ਕਰੇ ਤੇ ਸਾਰੇ ਜਣੇ ਅਸੀਂ ਰਲ ਕੇ ਚੱਲੀਏ। ਸਾਡੇ ਚੋਂ ਜੋ ਵੀ ਈਰਖਾ ਨਫ਼ਰਤ ਉਹਦੇ ਚਰਨਾਂ 'ਚ ਇੱਥੇ ਅਸੀਂ ਸੱਚੇ ਦਿਲ ਤੋਂ ਇਹ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਤੁਸੀਂ ਤੇ ਜਾਣੀ ਜਾਣ ਹੋ, ਸਾਡੇ ਸਾਰਿਆਂ ਦੀ ਤੁਸੀਂ ਮਨ ਦੀ ਜਾਣਦੇ ਜੋ। ਇੱਥੇ ਕੋਈ ਵੀ ਆਪਣੇ ਅੰਦਰ ਕਪਟ ਵੈ ਇਹੋ ਜਿਹੀ ਭਾਵਨਾ ਰੱਖ ਕੇ ਨਾ ਆਵੇ ਕਿ ਹਾਂ ਕਿ ਕਿਸੇ ਨੂੰ ਥੱਲੇ ਗਿਰਾਉਣ ਵਾਸਤੇ ਜਾਂ ਆਪ ਉੱਚਾ ਹੋਣ ਵਾਸਤੇ ਆਵੇ। ਇੱਥੇ ਗੁਰੂ ਦੇ ਦਰ ਤੇ ਗੁਰੂ ਸਾਡੇ ਲਈ ਸਭ ਤੋਂ ਵੱਡਾ ਸਰਮੌਰ ਹੋਣਾ ਚਾਹੀਦਾ। ਪੰਥ ਸਾਡੇ ਲਈ ਸਭ ਤੋਂ ਸਰਮੌਰ ਹੋਣਾ ਚਾਹੀਦਾ। ਬਾਕੀ ਜਿਹੜੀ ਆਮ ਅਸੀਂ ਹਾਂ, ਅਸੀਂ ਤੇ ਬਹੁਤ ਕੀੜੇ ਮਕੌੜੇ ਹਾਂ। ਇੱਥੇ ਪੰਥ ਨੇ ਬਹੁਤ ਬੜੀਆਂ ਬੜੀਆਂ ਹਸਤੀਆਂ ਇਸ ਦਿੱਤੀਆਂ ਖਿੱਤੇ ਨੂੰ, ਉਹਨਾਂ ਨੇ ਬੜੀਆਂ ਬੜੀਆਂ ਲੜਾਈਆਂ ਲੜੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਇੱਕ ਹੋਈਏ। ਆਪਣੀ ਹਸਤੀ ਤਾਂ ਹੀ ਆ ਜੇ ਪੰਥ ਆ। ਇਸ ਕਰਕੇ ਸਾਨੂੰ
ਇੱਕ ਅੱਜ ਦੀ ਤੁਹਾਡੀ ਤਸਵੀਰ ਵੀ ਸਾਂਝੀ ਹੋਊਗੀ ਤੇ ਇੱਕ ਅੰਮ੍ਰਿਤਸਰ ਐਲਾਨਨਾਮੇ ਦੀ ਵੀ ਸਾਂਝੀ ਹੁੰਦੀ ਆ। ਉਹ 'ਚ ਇੱਕ ਦੋ ਚਿਹਰੇ ਛੱਡ ਕੇ ਤਾਂ ਬਾਕੀ ਸਾਰੇ ਚਿਹਰਿਆਂ ਨੂੰ ਭਗੌੜਾ ਦੱਸਿਆ ਜਾਂਦਾ ਕਿ ਸਾਰੇ ਚਿਹਰੇ ਸੀ ਜਿਹੜੇ ਕਿ ਵੱਡੇ ਰਾਜਨੀਤਿਕ ਸਫ਼ਰ ਤੇ ਕਰ ਰਹੇ ਆ, ਪਰ ਅੰਮ੍ਰਿਤਸਰ ਐਲਾਨਨਾਮੇ ਤੋਂ ਜ਼ਰੂਰ ਭੱਜੇ ਸੀ।
ਨਹੀਂ, ਅਸੀਂ ਅਜੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ, ਉਹਨਾਂ ਹੀ ਸਾਨੂੰ ਅੱਗੇ ਲੈ ਕੇ ਜਾਣਾ। ਅਸੀਂ ਕੋਈ ਦਾਅਵਾ ਨਹੀਂ ਕਰ ਰਹੇ ਕਿ ਹਾਂ ਠੀਕ ਹੈ ਕਿ ਪੱਕੀ ਏਕਤਾ ਹੋ ਗਈ ਆ। ਅਸੀਂ ਤੇ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਜੀ ਸਭ ਕੁਝ ਕਰਨ, ਜੋ ਇਹਨਾਂ ਨੇ ਅਰਦਾਸ ਕੀਤੀ ਆ ਜਾਂ ਇਹਨਾਂ ਨੇ ਉਪਰਾਲਾ ਕੀਤਾ, ਉਹ ਸਫਲ ਹੋਵੇ। ਸਾਡੀ ਤੇ ਇਹੋ ਹੀ ਸਾਰਿਆਂ ਦੇ ਚਰਨਾਂ 'ਚ, ਗੁਰੂ ਦੇ ਚਰਨਾਂ 'ਚ ਅਰਦਾਸ।
ਸ਼੍ਰੋਮਣੀ ਅਕਾਲੀ ਦਲ ਸਿੱਖਾਂ ਨੇ ਬਣਾਇਆ ਸੀ, ਪਰ ਅੱਜ ਸਾਨੂੰ ਵੱਖਰੀਆਂ ਵੱਖਰੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲੀ ਦਲ ਜਥੇਬੰਦੀਆਂ ਬਣਾਉਣੀਆਂ ਪੈ ਗਈਆਂ। ਲੱਗਦਾ ਨਹੀਂ ਉਹਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਸੀ? ਸਿੱਖਾਂ ਦੀ ਨੁਮਾਇੰਦਗੀ ਸੀਗੀ ਉਹ।
ਇਹ ਚੀਜ਼ ਹੈ ਕਿ ਅੱਜ ਇਹੋ ਅਰਦਾਸ ਤੇ ਹੋ ਰਹੀ ਹੈ ਕਿ ਅਸੀਂ ਸਾਰਿਆਂ ਦੀ ਇੱਕ ਹੀ ਧਿਰ ਹੋ ਜੇ, ਇੱਕ ਹੀ ਪੰਥ ਇੱਕ ਹੀ ਹੋ ਜੇ, ਤੇ ਅਸੀਂ ਸਾਰੇ ਜਣੇ ਉਸੇ ਵਾਸਤੇ ਹੀ ਲੱਗੇ ਹੋਏ ਹਾਂ।
ਉੱਥੇ ਸਾਹਮਣੇ ਆ ਜਾਓ।